ਸਤਿ ਸ੍ਰੀ ਅਕਾਲ ਜੀ। ਵੀਡੀਓ ਦੇਖ ਰਹੇ ਆਪ ਸਭ ਨੂੰ ਜੀ ਆਇਆਂ। ਲੈ ਕੇ ਹਾਜ਼ਰ ਹਾਂ ਅੱਜ ਦੀ ਵੱਡੀ ਖਬਰ। ਨਿਊਯਾਰਕ ਵਿੱਚ ਕੜਾਕੇ ਦੀ ਠੰਡ ਨੇ ਹੁਣ ਤੱਕ ਲਈ 18 ਲੋਕਾਂ ਦੀ ਜਾਨ ਤੇ ਵਸਨੀਕਾਂ ਨੂੰ ਘਰਾਂ ਦੇ ਅੰਦਰ ਰਹਿਣ ਦੀ ਸਲਾਹ। ਨਿਊਯਾਰਕ ਸ਼ਹਿਰ ਵਿੱਚ ਭਿਆਨਕ ਠੰਡ ਦੇ ਕਾਰਨ ਮਰਨ ਵਾਲਿਆਂ ਦੀ ਗਿਣਤੀ 18 ਹੋ ਗਈ ਹੈ। ਜਨਵਰੀ ਦੇ ਅਖੀਰ ਤੋਂ ਸ਼ਹਿਰ ਨੇ ਬਹੁਤ ਜ਼ਿਆਦਾ ਠੰਡ ਦਾ ਅਨੁਭਵ ਕੀਤਾ ਹੈ। ਲਗਾਤਾਰ 13 ਦਿਨਾਂ ਲਈ ਤਾਪਮਾਨ 0 ਸੈਲਸੀਅਸ ਜਾਂ ਇਸ ਤੋਂ ਹੇਠਾਂ ਦਰਜ ਕੀਤਾ ਗਿਆ ਹੈ। ਇਹ 6 ਦਹਾਕਿਆਂ ਵਿੱਚ ਨਿਊਯਾਰਕ ਵਿੱਚ ਦਰਜ ਕੀਤੇ ਗਏ ਜ਼ੀਰੋ ਤੋਂ ਹੇਠਾਂ ਤਾਪਮਾਨ ਦਾ ਸਭ ਤੋਂ ਲੰਬਾ ਸਮਾਂ ਹੈ। ਤਾਜ਼ਾ ਮੌਤ ਸ਼ਨੀਵਾਰ ਸਵੇਰੇ 9 ਵਜੇ ਦੇ ਕਰੀਬ ਹੋਈ, ਜਿਸ ਵਿੱਚ ਬਰੌਂਕਸ ਵਿੱਚ ਇੱਕ ਆਦਮੀ ਸ਼ਾਮਲ ਹੈ ਅਤੇ ਇਸ ਤੋਂ ਇਲਾਵਾ ਸਿਟੀ ਹਾਲ ਦੇ ਇੱਕ ਅਧਿਕਾਰੀ ਦੇ ਅਨੁਸਾਰ ਬਰੁਕਲਿਨ ਵਿੱਚ ਇੱਕ 81 ਸਾਲਾ ਵਿਅਕਤੀ ਆਪਣੀ ਅਪਾਰਟਮੈਂਟ ਦੀ ਛੱਤ 'ਤੇ ਮ੍ਰਿਤਕ ਪਿਆ ਪਾਇਆ ਗਿਆ ਹੈ, ਜਿੱਥੇ ਪੁਲਿਸ ਦਾ ਮੰਨਣਾ ਹੈ ਕਿ ਉਹ ਕਰਿਆਨੇ ਦਾ ਸਮਾਨ ਲੈ ਜਾਂਦੇ ਸਮੇਂ ਬਰਫ਼ 'ਤੇ ਫਿਸਲ ਗਿਆ ਸੀ। ਖਬਰ ਨਾਲ ਅੰਤ ਤੱਕ ਬਣੇ ਰਹਿਣ ਲਈ ਧੰਨਵਾਦ।